ਤਿੰਨ ਦਿਨ ਦੀ ਲਗਾਤਾਰ ਤੇਜ਼ੀ ਤੋਂ ਬਾਅਦ ਅੱਜ ਮਾਰਕੀਟ ਦੇ ਵਿੱਚ ਕੀ ਹੋ ਸਕਦਾ ਤੇ ਕੀ ਹੋ ਰਿਹਾ ਸਟਾਕਸ ਦੇ ਵਿੱਚ, ਲਾਈਕ ਜੀ ਸਕੇਲਰ, ਡੈਲ, ਐਚ ਪੀ, ਉਹਨਾਂ ਦੀ ਗੱਲ ਕਰਾਂਗੇ ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਵੱਡੇ ਮੂਵਰਸ ਜੋ ਅੱਜ ਦੇ ਹੈਗੇ ਨੇ, ਤੇ ਨਾਲ ਹੀ ਗੱਲ ਕਰਾਂਗੇ ਆਪਣਾ A I stock ਸਿੰਬਾਇਓਟਿਕ ਕਿਉਂ ਚਾਲੀ ਪਰਸੈਂਟ ਦੀ ਕੱਲ੍ਹ ਤੇਜ਼ੀ ਆਈ ਤੇ ਅੱਗੇ ਕਿੱਧਰ ਨੂੰ ਜਾ ਸਕਦਾ, ਉਹ ਡਿਸਕਸ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਇੱਕ ਮਾਰਕੀਟ ਦਾ ਚੈੱਕ ਲੈਂਦੇ ਹਾਂ। ਮਾਰਕੀਟ ਦੇ ਵਿੱਚ ਤਿੰਨ ਦਿਨ ਦੀ ਤੇਜ਼ੀ ਹੋ ਚੁੱਕੀ ਹੈ। ਜਿੱਦਾਂ ਆਪਾਂ ਕਿਹਾ ਸੀਗਾ, ਨੈਕਸਟ ਸਟੈਪ ਅਠਾਹਠ ਸੌ ਦਾ ਲੱਗਦਾ ਹੈਗਾ। ਆਵਰਲੀ ਚਾਰਟ ਤੇ ਤੁਸੀਂ ਦੇਖੋਗੇ ਹੋਰ ਕਲੀਅਰ ਨਜ਼ਰ ਆਏਗਾ। ਹੁਣ ਜਿਹੜਾ ਐਕਸ਼ਨ ਲੱਗਦਾ ਅੱਜ ਅਠਾਹਠ ਸੌ ਤੋਂ ਲੈ ਕੇ, ਜਿੱਦਾਂ ਕਿਹਾ, ਤੀਹ ਤੋਂ ਚਾਲੀ ਤੱਕ ਉੱਪਰ ਲੱਗਦਾ, ਇਸ ਤੋਂ ਜ਼ਿਆਦਾ ਸ਼ਾਇਦ ਤੇਜ਼ੀ ਨਾ ਬਣੇ। ਇਹ ਵੀ ਹੋ ਸਕਦਾ ਕਿ ਪ੍ਰੋਫਿਟ ਬੁਕਿੰਗ ਦੇਖਣ ਨੂੰ ਮਿਲੇ ਤੇ ਲੋਅਰ ਸਾਈਡ ਆਪਾਂ ਨੂੰ ਇੱਕ ਸਤਾਹਠ ਸੌ ਚਾਲੀ ਦੀ ਸਪੋਰਟ ਬਣਦੀ ਹੈਗੀ ਆ। ਪ੍ਰੋਫਿਟ ਬੁਕਿੰਗ ਦੀ ਮੈਂ ਕਿਉਂ ਗੱਲ ਕਰ ਰਿਹਾ? ਕਿਉਂਕਿ ਆਲਮੋਸਟ ਵੀਕ ਦਾ ਅੱਜ ਐਂਡ ਹੀ ਹੈ, ਕਿਉਂਕਿ ਕੱਲ੍ਹ ਨੂੰ ਛੁੱਟੀ ਹੈ ਤੇ ਫਰਾਈਡੇ ਨੂੰ ਵੀ ਬਹੁਤ ਥੋੜ੍ਹਾ ਜਿਹਾ ਐਕਸ਼ਨ ਹੋਣਾ ਹੈ ਤੇ ਕਾਫੀ ਲੋਕ ਹੋ ਸਕਦਾ ਪ੍ਰੋਫਿਟ ਬੁਕਿੰਗ ਕਰਕੇ ਜਾਣ ਇਸ ਲੈਵਲ ਤੋਂ। So be careful little bit, ਹੋ ਸਕਦਾ ਆਪਾਂ ਨੂੰ ਥੋੜ੍ਹਾ ਪੁੱਲ ਬੈਕ ਦਾ ਮਾਹੌਲ ਵੀ ਅੱਜ ਦੇਖਣ ਨੂੰ ਮਿਲੇ, ਬਟ ਮੋਰ ਲਾਈਕਲੀ ਹੈ ਵੀ ਮਾਰਕੀਟ ਦੇ ਵਿੱਚ ਇੱਕ ਰੇਂਜ ਬਾਉਂਡ ਦਾ ਦਿਨ ਹੋ ਸਕਦਾ ਹੈ ਅੱਜ। ਬਾਕੀ ਮਾਰਕੀਟਸ ਠੀਕ ਠਾਕ ਟ੍ਰੇਡ ਕਰ ਰਹੀਆਂ ਹੈਗੀਆਂ, ਬਟ ਗੱਲ ਕਰਦੇ ਹਾਂ ਆਪਾਂ ਮੂਵਰਸ ਦੀ। ਮੂਵਰ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਿੰਬਾਇਓਟਿਕ, ਬਹੁਤ ਵਧੀਆ ਕੰਪਨੀ ਹੈ। ਕੱਲ੍ਹ ਪ੍ਰੀ ਮਾਰਕੀਟ ਦੇ ਵਿੱਚ ਜਦੋਂ ਆਪਾਂ ਕਿਹਾ ਸੀ ਤੇਰਾਂ ਚੌਦਾਂ ਪਰਸੈਂਟ ਉੱਪਰ ਹੈਗਾ, ਉਸ ਤੋਂ ਬਾਅਦ ਇਹ ਚਾਲੀ ਪਰਸੈਂਟ ਦੇ ਤਕਰੀਬਨ ਅਪ ਬੰਦ ਹੋਇਆ ਤੇ ਅੱਜ ਵੀ ਉੱਪਰ ਵਾਲੀ ਸਾਈਡ ਨੂੰ ਹੀ ਖੁੱਲ੍ਹ ਰਿਹਾ ਹੈਗਾ। ਜੇ ਤੁਹਾਨੂੰ ਯਾਦ ਹੋਵੇ, ਆਪਾਂ ਇਹ ਆਪਣਾ ਆਈਡੀਆ ਫੈਕਟਰ ਦੇ ਵਿੱਚ A I stock the first recommendation ਦੇ ਵਿੱਚ ਸੀਗਾ ਇਹ, ਜਿਹਦੇ 'ਚ ਪਹਿਲਾਂ ਐਂਟਰੀ ਕੀਤੀ ਸੀ ਚੁਰਾਸੀ ਦੇ ਲੈਵਲ ਤੇ ਐਂਡ ਪੰਜਾਹ ਦੇ ਆਸ-ਪਾਸ ਅਸੀਂ ਦੁਬਾਰਾ ਇਹਦੇ 'ਚ D C A ਕੀਤਾ ਸੀਗਾ। ਉਸ ਤੋਂ ਬਾਅਦ ਇਹ ਸਟਾਕ ਅੱਜ ਦੇਖ ਸਕਦੇ ਹੋ ਤੁਸੀਂ ਸਤੱਤਰ ਦੇ ਆਸ-ਪਾਸ ਚਲੇ ਗਿਆ ਹੈਗਾ। ਕੰਪਨੀ ਇਹ ਬਹੁਤ ਅੱਛੀ ਹੈਗੀ ਆ, ਰੋਬੋਟਿਕਸ ਦੇ ਵਿੱਚ, ਆਟੋਮੇਸ਼ਨ ਦੇ ਵਿੱਚ ਬਹੁਤ ਸਾਰੇ ਆਰਡਰਸ ਇਹਨਾਂ ਕੋਲੇ ਬੈਕਲੌਗ ਦੇ ਵਿੱਚ ਹੈਗੇ ਤੇ ਬਹੁਤ ਸਾਰੀਆਂ ਕੰਪਨੀਆਂ ਦੇ ਨਾਲ ਆਲਰੇਡੀ ਇਹ ਬਿਜ਼ਨਸ ਕਰਦੇ ਨੇ, ਖਾਸ ਕਰਕੇ Walmart one of the biggest ਇਹਨਾਂ ਦਾ ਮਾਡਲ ਹੈਗਾ ਆ। ਸੋ ਗਰੋਥ ਇਹਨਾਂ ਦੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਹੁਤ ਹੋਊਗੀ। ਅਗਰ ਤੁਸੀਂ ਦੇਖੋ, ਇਹਨੇ ਦੋ ਹਜ਼ਾਰ ਪੱਚੀ ਦੇ ਵਿੱਚ ਇੰਨਾ ਆਊਟ ਪਰਫਾਰਮ ਕੀਤਾ E P S ਦੇ ਵਿੱਚ, ਜਿਹੜਾ ਚੌਵੀ ਸੈਂਟ ਦਾ ਐਕਸਪੈਕਟਡ ਸੀ, ਦੋ ਡਾਲਰ ਤੋਂ ਵੀ ਜ਼ਿਆਦਾ E P S ਇਸ ਟਾਈਮ ਇਹਨਾਂ ਨੇ ਰਿਪੋਰਟ ਕੀਤਾ ਹੈਗਾ, ਜੋ ਕਿ ਆਲਮੋਸਟ ਚਾਰ ਗੁਣਾ ਜ਼ਿਆਦਾ ਹੈਗਾ। ਜੇ ਇੱਦਾਂ ਹੀ ਇਹ ਅਪਬੀਟ ਕਰਦੇ ਨੇ ਆਉਣ ਵਾਲੇ ਕੁਆਟਰਸ ਦੇ ਵਿੱਚ ਤੇ ਆਉਣ ਵਾਲੇ ਸਾਲਾਂ ਦੇ ਵਿੱਚ, ਤੇ ਸਟਾਕ ਇਹ ਬਹੁਤ ਵੱਡਾ ਰੀ ਰੇਟਿੰਗ ਹੋ ਸਕਦਾ ਹੈ। ਸੋ ਬਾਕੀ ਆਪਣੀ ਡਿਊ ਡਿਲੀਜੈਂਸ ਜ਼ਰੂਰ ਕਰਿਓ, ਬੀ ਕੇਅਰਫੁਲ, because ਹੁਣ ਹਾਇਰ ਲੈਵਲ ਤੇ ਜਾ ਰਿਹਾ ਹੈਗਾ। ਇਸ ਤੋਂ ਇਲਾਵਾ ਬਾਕੀ ਜਿਹੜੇ ਸਟਾਕਸ ਨੇ, ਡੈਲ ਦੀ ਅਗਰ ਗੱਲ ਕਰੀਏ, ਡੈਲ ਅੱਜ ਤਕਰੀਬਨ ਤਿੰਨ ਚਾਰ ਪਰਸੈਂਟ ਉੱਪਰ ਖੁੱਲ੍ਹ ਰਿਹਾ। ਅਰਨਿੰਗ ਸੋਹਣੀਆਂ ਦਿੱਤੀਆਂ ਹੈਗੀਆਂ ਤੇ ਜਿਹੜੀ ਆਪਣੀ ਆਊਟਲੁੱਕ ਦਿੱਤੀ ਆ, ਉਹ ਵੀ ਠੀਕ ਠਾਕ ਦਿੱਤੀ ਹੈਗੀ ਆ। ਸੋ ਇਹ ਤੁਸੀਂ ਦੇਖਿਓ, ਇਹਦਾ ਉੱਪਰਲਾ ਲੈਵਲ ਪੰਜਾਹ ਇੱਕ ਸੌ ਪੰਜਾਹ ਦੇ ਆਸ-ਪਾਸ ਬਣਦਾ, ਜਿੱਥੇ ਪ੍ਰੋਫਿਟ ਬੁਕਿੰਗ ਆ ਸਕਦੀ ਹੈਗੀ ਆ। ਦੂਜਾ ਇੱਕ ਆਟੋ ਡਿਸਕ ਕਰਕੇ ਸਟਾਕ ਹੈਗਾ, ਇਹਦੇ ਵਿੱਚ ਵੀ ਚੰਗੀ ਤੇਜ਼ੀ ਬਣੀ ਆ, ਤਕਰੀਬਨ ਛੇ ਸੱਤ ਪਰਸੈਂਟ ਮਾਰਕੀਟ ਦੇ ਉੱਪਰ ਉੱਪਰ ਖੁੱਲ੍ਹ ਰਿਹਾ, ਲੇਕਿਨ ਆਲ ਟਾਈਮ ਹਾਈ ਦੇ ਆਸ-ਪਾਸ ਇਹ ਰਜਿਸਟੈਂਸ ਤੇ ਹੈਗਾ, ਤਿੰਨ ਸੌ ਅਠਾਈ ਤਿੰਨ ਸੌ ਉਨੱਤੀ ਦੇ ਆਸ-ਪਾਸ ਇਹ 'ਚ ਪ੍ਰੋਫਿਟ ਬੁਕਿੰਗ ਆ ਸਕਦੀ ਹੈ। ਥੋੜ੍ਹਾ ਕੇਅਰਫੁਲ ਰਹੋ ਜੇ ਤੁਸੀਂ ਅੱਜ ਐਂਟਰ ਹੋ ਰਹੇ ਹੈਗੇ ਹੋ। ਜੀ ਸਕੈਲਰ ਡਾਊਨ ਹੈਗਾ, ਅਰਨਿੰਗ ਹਾਲਾਂਕਿ ਠੀਕ ਠਾਕ ਦਿੱਤੀਆਂ ਹੈਗੀਆਂ, ਲੇਕਿਨ ਆਊਟਲੁੱਕ ਉਨੀ ਪਸੰਦ ਨਹੀਂ ਆਈ। ਬਾਰਾਂ ਪਰਸੈਂਟ ਨਾਲ E P S beat ਕੀਤਾ ਤੇ ਰੈਵਨਿਊ ਵੀ ਠੀਕ ਠਾਕ ਹੈਗਾ, ਲੇਕਿਨ ਓਵਰਆਲ ਜਿਹੜੀ ਗਾਈਡੈਂਸ ਮਾਰਕੀਟ ਨੂੰ ਪਸੰਦ ਨਹੀਂ ਆਈ ਤੇ ਇਸ ਟਾਈਮ ਪ੍ਰੀ ਮਾਰਕੀਟ ਦੇ ਵਿੱਚ ਡਾਊਨ ਸਾਈਡ ਹੀ ਖੁੱਲ੍ਹਣ ਜਾ ਰਿਹਾ ਹੈਗਾ, ਲੇਕਿਨ ਆਪਣੀ ਸਪੋਰਟ ਦੇ ਨੇੜੇ ਤੇੜੇ ਆ, ਦੋ ਸੌ ਸਤਵੰਜਾ ਦੇ ਆਸ-ਪਾਸ ਇੱਕ ਇਹਦੀ ਵੱਡੀ ਸਪੋਰਟ ਬਣਦੀ ਹੈ ਵੀਕਲੀ ਬੇਸਿਸ ਤੇ। ਇਸ ਤੋਂ ਇਲਾਵਾ ਤੁਸੀਂ ਸਟਾਕ ਵਰਕ ਡੇ ਕਾਫੀ ਫੇਮਸ ਕੰਪਨੀ ਹੈ, ਤੁਸੀਂ ਸੁਣਿਆ ਹੋਊ, ਕਾਫੀ ਸਾਰੀ ਐਡ ਵੀ ਆਉਂਦੀ ਹੈਗੀ ਆ। ਬੈਕ ਆਫਿਸ ਸੌਫਟਵੇਅਰ ਪ੍ਰੋਵਾਈਡਰ ਹੈਗੇ ਨੇ। ਇਹਨਾਂ ਦੇ ਵੀ ਅਰਨਿੰਗ ਆਈਆਂ, ਅਰਨਿੰਗ ਤਾਂ ਕਾਫੀ ਵਧੀਆ ਹੈਗੀਆਂ, ਦੋਨੋਂ ਸਾਈਡ ਬੀਟ ਕੀਤਾ, ਰੈਵਨਿਊ ਵੀ ਲੇਕਿਨ ਈ ਪੀ ਐਸ ਵੀ, ਲੇਕਿਨ ਓਵਰਆਲ ਫੋਰਕਾਸਟ ਇਹਨਾਂ ਦੀ ਜ਼ਿਆਦਾ ਪਸੰਦ ਨਹੀਂ ਆਈ ਤੇ ਉਸ ਤੋਂ ਬਾਅਦ ਇਹ ਸਟਾਕ ਤਕਰੀਬਨ ਆਪਾਂ ਨੂੰ ਛੇ ਸੱਤ ਪਰਸੈਂਟ ਡਾਊਨ ਸਾਈਡ ਹੀ ਖੁੱਲ੍ਹਦਾ ਨਜ਼ਰ ਆਇਆ, ਲੇਕਿਨ ਲੇਕਿਨ ਵੀਕਲੀ ਸਪੋਰਟ ਦੇ ਨੇੜੇ ਤੇੜੇ ਹੈਗਾ, ਤੁਸੀਂ ਇਸ ਦਾ ਖਿਆਲ ਜ਼ਰੂਰ ਰੱਖਿਓ। ਇਸ ਤੋਂ ਇਲਾਵਾ ਐਚ ਪੀ ਦੀਆਂ ਵੀ ਅਰਨਿੰਗਸ ਆਈਆਂ ਹੈਗੀਆਂ, ਠੀਕ ਠਾਕ ਅਰਨਿੰਗਸ ਨੇ, ਲੇਕਿਨ ਉਸ ਤੋਂ ਬਾਅਦ ਸਟਾਕ ਅੱਜ ਇਹ ਵੀ ਲੋਅਰ ਸਾਈਡ ਹੀ ਖੁੱਲ੍ਹਦਾ ਨਜ਼ਰ ਆ ਰਿਹਾ, ਸਪੋਰਟ ਦੇ ਨੇੜੇ ਆ। ਇਹਦੇ ਵਿੱਚ ਵੀ ਤੁਸੀਂ ਅੱਜ ਨਜ਼ਰ ਰੱਖ ਸਕਦੇ ਹੋ, ਇੱਥੋਂ ਆਪਾਂ ਨੂੰ ਬਾਉਂਸ ਵੀ ਦੇਖਣ ਨੂੰ ਮਿਲ ਸਕਦਾ ਹੈਗਾ। ਸੋ ਅੱਜ ਲਈ ਇੰਨਾ ਹੀ। ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਥੱਲੇ ਪਲੀਜ਼।